ਕਿਉ ਕਰ ਬਾਧਾ ਸਰਪਨ ਖਾਧਾ। ਕਿਉ ਕਰ ਖੋਇਆ ਕਿਉ ਕਰ ਲਾਧਾ। ਕਿਉ ਕਰ ਨਿਰਮਲ
ਕਰ ਬੋਲ ਕਰ।
ਕਿਉ ਕਰ ਨਿਰਮਲ ਕਿਉ ਕਰ ਅੰਧਿਆਰਾ।
ਅੰਧਿਆਰਾ।
ਇਹੋ ਤਤ ਵਿਚਾਰ।
ਇਹੋ ਤਤ ਵਿਚਾਰੈ ਸੋ ਗੁਰੂ ਹਮਾਰਾ।
ਇਹੋ ਤਤ ਵਿਚਾਰੈ ਸੋ ਗੁਰੂ ਹਮਾਰਾ। ਦੁਰਮਤ ਬਾਧਾ
ਬਾਧਾ।
ਦੁਰਮਤ ਬਾਧਾ
ਸਰਪਨ ਖਾਧਾ।
ਸਰਪਨ ਖਾਧਾ। ਮਨਮੁਖ ਖੋਇਆ ਗੁਰਮੁਖ ਲਾਧਾ। ਸਤਿਗੁਰ ਮਿਲੈ ਅੰਧੇਰਾ ਜਾਏ। ਨਾਨਕ ਹਉਮੈ ਮੇਟ ਸਮਾਏ। ਸੁਨ ਨਿਰੰਤਰ ਦੀਜੈ ਬੰਦ। ਉਡੈ ਨ ਹੰਸਾ ਪੜੈ
ਪੜੈ ਪੜੈ ਪੋਲਾ ਪੜੈ ਨਾ ਕੰਧ।
ਪੜੈ ਨ ਕੰਧ। ਸਹਿਜ ਗੁਫਾ ਘਰ ਜਾਣੈ ਸਾਚਾ। ਨਾਨਕ ਸਾਚੇ ਭਾਵੈ ਸਾਚਾ। ਕਿਸ ਕਾਰਨ
ਗ੍ਰਿਹੁ ਤਜਿਓ ਉਦਾਸੀ।
ਗ੍ਰਿਹੁ ਤਜਿਓ ਉਦਾਸੀ। ਕਿਸ ਕਾਰਨ ਇਹੋ ਭੇਖ।
ਭੇਖ।
ਇਹੋ ਭੇਖ ਨਿਵਾਸੀ। ਕਿਸ ਵਖਰ ਕੇ ਤੁਮ ਵਣਜਾਰੇ। ਕਿਉ ਕਰ ਸਾਥ
ਲੰਘਾਵਹੁ ਪਾਰੇ।
ਲੰਘਾਵਹੁ ਪਾਰੇ। ਗੁਰਮੁਖ ਖੋਜਤ
ਭਏ ਉਦਾਸੀ।
ਭਏ ਉਦਾਸੀ।
ਦਰਸ਼ਨ ਕੈ ਤਾਈ।
ਦਰਸ਼ਨ ਕੈ ਤਾਈ।
ਭੇਖ ਨਿਵਾਸੀ।
ਭੇਖ ਨਿਵਾਸੀ। ਸਾਚ ਵਖਰ ਕੈ।
ਸਾਚ ਵਖਰ ਕੇ ਹਮ ਵਣਜਾਰੇ।
ਸਾਚ ਵਖਰ ਕੇ ਹਮ ਵਣਜਾਰੇ। ਨਾਨਕ ਗੁਰਮੁਖ ਉਤਰਸ ਪਾਰੇ।